ਮਾਤਾ ਆਈ ਸੀ, ਉਹ ਸਵੇਰੇ ਆ ਬੋਕਰ ਇਦਾਂ ਫੜ ਕੇ ਆਉਂਦੀ ਸੀਗੀ, ਐਂ ਤੁਰ ਕੇ ਆਈ ਸੀਗੀ, ਠੀਕ ਹੈ ਜੀ। ਤੇ ਆ ਹੁਣ ਆ ਇੱਥੇ ਪਈ ਹੈ।
ਵਾਕਰ ਤੁਸੀਂ ਛਡਾਤੀ ਜੀ ਅੱਜ?
ਬਿਲਕੁਲ ਆ ਪਈ ਹੈ, ਆ ਪਈ ਹੈ, ਦੇਖ ਲਓ ਮਾਤਾ ਨੂੰ ਲਿਆਓ, ਤੋਰ ਕੇ ਲਿਆਉਂਦੇ ਆਪਾਂ।
ਅਸੀਂ ਉੱਪਰ ਚੜਾ ਕੇ ਲੈ ਕੇ ਆ ਸਕਦੇ? ਚਲੋ ਉੱਪਰ ਲਿਆ ਕੇ ਚੜਾਓ ਤੁਸੀਂ, ਅਸੀਂ ਦੇਖਦੇ ਹਾਂ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪੌੜੀਆਂ ਆਪ ਚੜ੍ਹ ਕੇ ਆਏ ਹੋ?
ਹਾਂਜੀ।
ਉੱਤਰ ਵੀ ਸਕਦੇ ਹੋ?
ਬਿਲਕੁਲ।
ਮਾਤਾ ਜੀ ਉਹ ਤੁਹਾਡਾ ਵਾਕਰ ਪਿਆ?
ਹਾਂਜੀ ਹੈ, ਮੇਰੇ ਬੋਕਰ ਤੇ ਮੈਂ ਆਈ ਸੀਗੀ, ਹੁਣ ਨਹੀਂ।
ਹੁਣ ਨਹੀਂ?
ਹੁਣ ਨਹੀਂ।
ਕਿੰਨੀ ਵਾਰ ਚੜ੍ਹ ਉਤਰ ਗਏ ਤੁਸੀਂ ਪੌੜੀਆਂ?
ਤਕਰੀਬਨ 4 ਕੁ ਵਾਰੀ ਚੜ੍ਹੀ ਉਤਰੀ।
ਪਹਿਲਾਂ ਚੜ੍ਹਿਆ ਜਾਂਦਾ ਸੀ ਇਹ?
ਪਹਿਲਾਂ ਨਹੀਂ, ਪਹਿਲਾਂ ਤਾਂ ਸਵੇਰੇ ਫੜ ਕੇ ਤਾਰੇ ਇਹਨਾਂ ਨੇ, ਗੱਡੀ 'ਚ ਫੜ ਕੇ ਕੱਢਿਆ।
ਮਾਤਾ ਜੀ ਆਪਰੇਸ਼ਨ ਦੱਸਿਆ ਸੀ ਤੁਹਾਨੂੰ? ਕੀ ਕਹਿੰਦੇ ਸੀ ਡਾਕਟਰ?
ਡਾਕਟਰ ਤਾਂ ਬਹੁਤ ਕੁਝ ਕਹਿੰਦੇ ਆ, ਜਿਨ੍ਹਾਂ ਨੇ ਪੈਸੇ ਲੈਣੇ ਆ।
ਅੱਛਾ।
ਜਿਨ੍ਹਾਂ ਨੇ ਨਹੀਂ ਲੈਣੇ ਉਹਨੇ ਇਲਾਜ ਉੱਦਾਂ ਹੀ ਕਰ ਦੇਣਾ।
ਅੱਛਾ, ਹੁਣ ਤੁਹਾਡਾ ਉਸ ਤਰ੍ਹਾਂ ਹੀ ਇਲਾਜ ਹੋ ਗਿਆ?
ਉੱਦਾਂ ਹੀ ਹੋ ਗਿਆ।
ਇਸ ਤਰ੍ਹਾਂ ਦਾ ਕੀ ਕਰਦੇ ਹੋ ਤੁਸੀਂ ਇੱਥੇ?
ਜਿਹੜੀ ਸਾਡੇ ਕੋਲੇ ਨੀ ਗਰੀਸ ਹੈ, ਇਹ ਗਰੀਸ ਹੈ ਇੱਦਾਂ, ਇਹ ਮਟਰ ਦੇ ਦਾਣੇ ਜਿੰਨੀ ਇੰਨੀ ਕੀ ਲੱਗਣੀ ਹੈ ਗੋਡੇ ਤੇ ਉੱਪਰ ਲਾ ਲਓ, ਇੰਨੀ ਕਿ ਨੀਚੇ ਲਾਓ, ਇਹਦੀ ਮਾਲਿਸ਼ ਕਰੋ।
ਇਹ ਗਰੀਸ ਹੈ ਜੀ? ਗੋਡੇ ਤੇ?
ਕੋਈ ਕਹਿੰਦਾ ਬਹੁਤ ਬੈਠੇ ਨਹੀਂ ਜਾਂਦਾ ਪੈਰਾਂ ਭਾਰ ਤੋਂ, ਕੋਈ ਕਹਿੰਦਾ ਇੰਨੇ ਸਾਲ ਹੋ ਗਏ ਮੈਂ ਤਾਂ ਚੌਂਕੜੀ ਨਹੀਂ ਮਾਰ ਕੇ ਦੇਖੀ, ਕੋਈ ਕਹਿੰਦਾ ਯਾਰ ਮੈਂ ਤਾਂ ਪਾਠ ਕਰਨ ਤੋਂ ਬੜਾ ਤੰਗ, ਪੱਠੇ ਨਹੀਂ ਵੱਢੇ ਜਾਂਦੇ। ਐਸੇ ਫਲੂਡ ਨਾਲ ਆਪਾਂ ਲੈ ਬਾਬਾ ਕਹਿੰਦਾ ਡੰਡ ਮਾਰ ਲੈ, ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੈਠੇ ਆ ਜਿਹੜੇ 20-20 ਡੰਡ ਮਾਰਨ ਲੱਗ ਗਏ।
ਬਗੈਰ ਆਪਰੇਸ਼ਨ ਤੋਂ, ਬਗੈਰ ਪੇਨ ਕਿਲਰ ਤੋਂ, ਬਗੈਰ ਟੀਕੇ ਤੋਂ ਇੱਥੇ ਜਿਹੜਾ ਗੋਡਿਆਂ ਦਾ ਇਲਾਜ ਹੈਗਾ, ਜਿਨ੍ਹਾਂ ਨੂੰ ਗੋਡੇ ਬਦਲਣ ਵਾਸਤੇ ਕਹਿ ਦਿੱਤਾ ਜਾਂਦਾ ਹੈ, ਉਹਨਾਂ ਦਾ ਇਲਾਜ ਹੈਗਾ ਇੱਥੇ ਕਰਨ ਦਾ ਦਾਅਵਾ ਕੀਤਾ ਜਾਂਦਾ। ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਅਸੀਂ ਜੀ ਗੋਡਿਆਂ ਦੀ ਲੈ ਕੇ ਆਏ ਸੀ ਕਿ ਗੋਡਿਆਂ ਦੇ ਰੱਖਾ ਜੀ।
ਅੱਛਾ ਜੀ।
ਹਾਂਜੀ, ਹੁਣ ਹਾਂਜੀ, ਇਹ ਵੀ ਮੜੀ ਆ ਤੇ ਮੁੰਡਿਆਂ ਨੇ ਤੇ ਹੁਣ ਬਹੁਤ ਠੀਕ ਆ।
ਗਰਦਨ ਵੀ ਦਰਦ ਕਰਦੀ? ਕਿੰਨਾ ਕੁ ਫਰਕ ਮੰਨਦੇ ਹੋ?
ਬਹੁਤ ਫਰਕ ਹੋ ਗਿਆ ਵਾ, ਗਰਦਨ ਤਾਂ ਜਿਵੇਂ ਦਰਦ ਬੰਦ ਹੋ ਗਿਆ।
ਤੇ ਗੋਡਿਆਂ ਨੂੰ ਕੀ ਹੋਇਆ ਸੀ?
ਗੋਡਿਆਂ ਜੀ ਬਸ ਐਂ ਦੁਖਣ ਲੱਗ ਗਏ।
ਤਕਲੀਫ ਕੀ ਹੁੰਦੀ ਸੀ? ਦਰਦ ਹੁੰਦਾ ਸੀ?
ਦਰਦ ਹੁੰਦਾ ਸੀ ਜੀ।
ਅੱਛਾ।
ਹਾਂ, ਤੇ ਹੁਣ ਜਿਉਂ ਮਾਸ ਕਰਾਏ ਆ, ਹੁਣ ਬਹੁਤ ਫਰਕ ਆ ਮੈਨੂੰ ਅੱਗੇ ਨਾਲੋਂ।
ਫੋਨ ਕਿਹਨਾਂ ਦਾ ਆਇਆ ਹੋਇਆ ਸੀ?
ਇਹਨਾਂ ਦੀ ਬੇਟੀ ਦਾ ਸੀਗਾ।
ਕੀ ਦੱਸ ਰਹੇ ਸੀ ਤੁਸੀਂ?
ਉਹ ਇਹਨਾਂ ਨੂੰ ਮੈਂ ਦੱਸਿਆ ਜੀ ਵੀ ਬੋਕਰ ਤੇ ਆਏ ਸੀ, ਹੁਣ ਉਹ ਆਪਣੇ ਆਪ ਹੀ ਤੁਰ ਕੇ ਗਏ ਆ।
ਇੱਥੇ ਇਹਨਾਂ ਨੇ ਕੀ ਕੀਤਾ, ਗਰੀਸ ਲਾਈ ਹੈ ਤੁਹਾਡੇ ਗੋਡਿਆਂ ਨੂੰ?
ਜਿੱਦਾਂ ਆਪਾਂ ਗੱਡੀ ਨੂੰ ਗਰੀਸ ਦੇ ਦਿੰਦੇ, ਹੁਣ ਮੈਨੂੰ ਉਹਦੇ ਨਾਲ ਅੱਗੇ ਫਰਕ ਆ।
ਹਾਂਜੀ, ਹੁਣ ਤੁਹਾਨੂੰ ਗਰੀਸ ਦੇਤੀ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਪ੍ਰੋਬਲਮ ਲੈ ਕੇ ਆਏ ਸੀ ਇੱਥੇ?
ਮੇਰੇ ਸੱਟਾਂ ਲੱਗੀਆਂ ਆ ਗੋਡਿਆਂ ਦੀ ਤੇ ਹਾਂਜੀ, ਡਿੱਗ ਗਈ ਸੀ ਤਾਂ ਫਿਰ ਆਪਰੇਸ਼ਨ ਦੱਸਿਆ ਸੀ ਡਾਕਟਰਾਂ ਨੇ।
ਸੱਟਾਂ ਲੱਗੀਆਂ ਨੇ ਜੀ, ਕਿਵੇਂ? ਅੱਛਾ ਜੀ।
ਫਿਰ ਤੁਹਾਡਾ ਪਤਾ ਲੱਗਾ, ਫਿਰ ਮੈਂ ਇੱਥੇ ਆਈ।
ਫਰਕ ਪੈ ਗਿਆ?
ਹਾਂਜੀ,
ਕਿੰਨਾ ਕੁ ਫਰਕ ਪਿਆ ਰੁਪਈਏ ਚ ਪਹਿਲੇ ਦਿਨ?
ਥੋੜ੍ਹਾ ਫਰਕ ਪਿਆ।
ਮਾਤਾ ਜੀ ਨੂੰ ਕੀ ਹੋਇਆ ਹੋਇਆ ਸੀ?
ਮਾਤਾ ਜੀ ਦੇ ਨਸਾਂ ਦੀ ਸਟੈਪਨੈਸ ਹੋਈ ਵੀ ਸੀ, ਕੁਛ ਨਹੀਂ ਹੋਇਆ ਇਹਨਾਂ ਨੂੰ।
ਮਤਲਬ ਡਿੱਗਣ ਤੋਂ ਬਾਅਦ ਨਸਾਂ ਦਬ ਗਈਆਂ?
ਦਬ ਜਾਂਦੀਆਂ ਨੇ ਜਾਂ ਬਹੁਤ ਸਖਤ ਹੋ ਜਾਂਦੀਆਂ ਨੇ। ਆਪਾਂ ਕੀ ਕਰਦੇ, ਉਹਦੀ ਮਾਲਿਸ਼ ਕਰਦੇ ਹਾਂ, ਮਾਲਿਸ਼ ਕਰਕੇ ਨਸ ਨਰਮ ਪੈ ਜਾਂਦੀ ਹੈ, ਗੋਡੇ ਠੀਕ ਹੋ ਜਾਂਦੇ ਆ।
ਕਿਸੇ ਦੀ ਨਾੜ ਦਬ ਗਈ, ਕਿਸੇ ਦੀ ਨਸ 'ਚ ਪ੍ਰੋਬਲਮ ਆ ਗਈ, ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਦੀ ਪਿੰਡਣੀਆਂ 'ਚ ਦਰਦ ਹੋਣਾ ਸ਼ੁਰੂ ਹੋ ਗਿਆ, ਕਿਸੇ ਦੀ ਅੱਡੀ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਉਹ ਸਾਰਿਆਂ ਦਾ ਹੱਲ ਹੈ ਜਿਹੜੀ ਇਹ ਨੀ ਗਰੀਸ ਹੈਗੀ ਤੁਹਾਡੀ।
ਇਹ ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ, ਕਿਉਂਕਿ ਇਹਦੇ 'ਚ ਅਸੀਂ ਇੰਗਰੀਡੀਐਂਟਸ ਹੀ ਐਵੇਂ ਦੇ ਮਿਲਾਏ ਨੇ ਜੋ ਕਿ ਹਰ ਤਰੀਕੇ ਦੀ ਪੇਨ ਨੂੰ ਰਿਲੀਫ ਕਰਦੇ ਨੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ Haqeeqat TV Punjabi ਲਈ ਬੜਾ ਖਾਸ ਦਿਨ ਹੈ ਕਿਉਂਕਿ ਲੋਕਾਂ ਦੀ ਵੱਡੀ ਡਿਮਾਂਡ ਤੋਂ ਬਾਅਦ ਸੁਖ ayurveda ਜਿਹੜਾ ਗੋਡਿਆਂ ਦੇ ਦਰਦ ਤੋਂ ਛੁਟਕਾਰਾ ਦਿਵਾਉਂਦੇ ਨੇ, ਨਾ ਕੋਈ ਪੇਨ ਕਿਲਰ ਦਿੰਦੇ ਨੇ, ਨਾ ਕੋਈ ਇੰਜੈਕਸ਼ਨ ਲਗਾਉਂਦੇ ਨੇ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਹੋਰ ਆਪਰੇਸ਼ਨ ਜਿਹੜਾ ਕਰਦੇ ਨੇ। ਬਗੈਰ ਆਪਰੇਸ਼ਨ ਤੋਂ, ਬਗੈਰ ਪੇਨ ਕਿਲਰ ਤੋਂ, ਬਗੈਰ ਟੀਕੇ ਤੋਂ ਇੱਥੇ ਜਿਹੜਾ ਗੋਡਿਆਂ ਦਾ ਇਲਾਜ ਹੈਗਾ, ਜਿਨ੍ਹਾਂ ਨੂੰ ਗੋਡੇ ਬਦਲਣ ਵਾਸਤੇ ਕਹਿ ਦਿੱਤਾ ਜਾਂਦਾ ਹੈ, ਉਹਨਾਂ ਦਾ ਇਲਾਜ ਹੈਗਾ ਇੱਥੇ ਕਰਨ ਦਾ ਦਾਅਵਾ ਕੀਤਾ ਜਾਂਦਾ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸੁਖ ayurveda ਦੇ MD ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ। ਪਹਿਲਾਂ ਤੇ ਰਾਜਵਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਲੁਧਿਆਣਾ ਸਾਡੇ ਪਹੁੰਚਣ ਤੇ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੇਰੀ ਜਿਹੜੀ ਭੈਣ ਭਰਾ ਜਿੰਨੇ ਦੇਸਾਂ ਵਿਦੇਸਾਂ ਤੁਹਾਡੇ ਚੈਨਲ ਨੂੰ ਦੇਖਦੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ।
ਤੇ ਜਿਨ੍ਹਾਂ ਦੇ ਸਹਿਯੋਗ ਨਾਲ ਤੇ ਡਿਮਾਂਡ ਨਾਲ ਤੇ ਇਹ ਜਿਹੜਾ ਕਲੀਨਿਕ ਆਪਾਂ ਇੱਥੇ ਅੱਜ ਸ਼ਿਫਟ ਕਰਿਆ। ਪਹਿਲਾਂ ਆਪਣੇ ਦੋ ਕਲੀਨਿਕ ਮੋਹਾਲੀ ਤੇ ਬਰਨਾਲੇ ਚੱਲਦੇ ਸੀ।
ਠੀਕ ਹੈ।
ਜਿਹੜੀ ਲੁਧਿਆਣੇ ਦੀ ਪੇਸ਼ੈਂਟ ਸੀ ਮੇਰੇ, ਉਹ ਬਜ਼ੁਰਗ ਅਵਸਥਾ 'ਚ ਹੀ ਹੈ ਤਕਰੀਬਨ ਜ਼ਿਆਦਾ, ਠੀਕ ਹੈ।
ਠੀਕ ਹੈ।
ਉਹ ਮੋਹਾਲੀ ਨੂੰ ਭੱਜਦੇ ਸੀ ਜਾਂ ਬਰਨਾਲੇ ਨੂੰ ਭੱਜਦੇ ਸੀ।
ਠੀਕ ਹੈ।
ਉਹ ਹਮੇਸ਼ਾ ਮੈਨੂੰ ਇਹੀ ਕਹਿੰਦੇ ਸੀ, ਪੁੱਤਰਾ ਜੇ ਮੋਹਾਲੀ ਨੂੰ ਸਾਨੂੰ ਆਉਣਾ ਜਾਣਾ ਬਹੁਤ ਔਖਾ ਹੈ ਤੇ ਤੂੰ ਲੁਧਿਆਣੇ ਕਰ ਲਵੇਂ ਤਾਂ ਜ਼ਿਆਦਾ ਸੌਖਾ ਹੋ ਜਾਏਗਾ।
ਠੀਕ ਹੈ,
ਅਸੀਂ ਆਪਣੇ ਡਰਾਈਵਰ ਨੂੰ ਲੈ ਕੇ, ਆਪਣੇ ਪੋਤੇ ਨੂੰ ਲੈ ਕੇ ਤੇ ਅਸੀਂ ਤੁਹਾਡੇ ਕੋਲੇ ਆ ਜਾ ਕਰੀਏ। ਸਾਨੂੰ ਚੰਡੀਗੜ੍ਹ ਮੋਹਾਲੀ ਆਉਣਾ ਬੜਾ ਔਖਾ ਹੈ ਤੇ ਬਰਨਾਲੇ ਵੀ ਜਾਣਾ ਔਖਾ ਹੈ।
ਠੀਕ ਹੈ।
ਕੋਈ ਜੇ ਸਾਡੇ ਜਿਹੜੇ ਬੱਚੇ ਹੈ ਆਪੋ ਆਪਣੇ ਕੋਈ ਦੇਸਾਂ ਵਿਦੇਸਾਂ 'ਚ ਹੈ, ਕੋਈ ਕਾਰੋਬਾਰ 'ਚ ਬਿਜੀ ਹੈ, ਉਹਨਾਂ ਕੋਲੇ ਟਾਈਮ ਨਹੀਂ ਹੈਗਾ।
ਠੀਕ ਹੈ।
ਅਸੀਂ ਗੋਡਿਆਂ ਤੋਂ ਮੋਢਿਆਂ ਤੋਂ ਬਹੁਤ ਪੀੜਤ ਆਂਗੇ, ਠੀਕ ਹੈ।
ਠੀਕ ਹੈ।
ਤੁਸੀਂ ਇਸ ਕਰਕੇ ਤੁਸੀਂ ਜੇ ਲੁਧਿਆਣੇ ਦੇ ਵਿੱਚ ਸ਼ੁਰੂ ਕਰ ਲਓ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਂ ਉਹਨਾਂ ਜਿਹੜੀਆਂ ਮਾਤਾਵਾਂ ਭੈਣਾਂ ਦੀ ਜੋ ਉਹਨਾਂ ਨੇ ਮੈਨੂੰ ਕਿਹਾ ਮੈਂ ਸਵੀਕਾਰ ਕੀਤਾ ਵੀ ਕੋਈ ਗੱਲ ਨਹੀਂ ਮਾਤਾ, ਟਾਈਮ ਆਉਣ 'ਤੇ ਜਿੱਦੇ ਮੇਰਾ ਸਤਿਗੁਰ ਕਿਰਪਾ ਕਰੇਗਾ ਆਪਾਂ ਜ਼ਰੂਰ ਇਹ ਕੰਮ ਵੀ ਕਰ ਦਿਆਂਗੇ। ਪਰ ਅੱਜ ਉਹ ਦਿਨ ਆ ਗਿਆ ਤੇ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੇ ਦੇਸਾਂ ਵਿਦੇਸਾਂ ਸਾਰੇ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ।
ਜੀ ਜੀ। ਅੱਛਾ, ਇੱਕ ਗੱਲ ਹੈਗੀ ਹੈ, ਤੁਸੀਂ ਜਿਸ ਤਰੀਕੇ ਨਾਲ ਮੈਂ ਦੇਖਿਆ ਹੈਗਾ ਵੀ ਇੱਕ ਮਾਤਾ ਆਈ ਸੀ, ਇਹ ਵਾਕਰ ਦੇ ਥਰੂ ਆਈ ਸੀ ਤੇ ਹੁਣ ਉਹ ਕਈ ਗੇੜੇ ਉੱਪਰ ਹੇਠਾਂ ਖਾ ਗਏ ਨੇ। ਇਸ ਤਰ੍ਹਾਂ ਦਾ ਕੀ ਕਰਦੇ ਹੋ ਤੁਸੀਂ ਇੱਥੇ?
ਅਸੀਂ ਫਾਰੂਕੀ ਸਾਹਿਬ ਜਿਹੜੀ ਸਾਡੇ ਕੋਲੇ ਨੀ ਗਰੀਸ ਹੈ, ਗੋਡਿਆਂ ਦੀ ਮਸਾਜ ਕਰਦੇ ਹਾਂ ਜਿਹੜੀ ਅਸੀਂ ਉਹ ਕਰਦੇ ਹਾਂ, ਉਹ 18 ਜੜੀ ਬੂਟੀਆਂ ਨਾਲ ਬਣਿਆ ਹੋਇਆ ਇੱਕ ਅਸੈਂਸ਼ੀਅਲ ਆਇਲ ਨਾਲ ਪ੍ਰੋਡਕਟ ਹੈ ਜਿਹੜਾ ਗਰੀਸ ਦੀ ਤਰ੍ਹਾਂ ਹੈਗਾ, ਉਹਦੀ ਅਸੀਂ ਮਸਾਜ ਕਰਦੇ ਹਾਂ।
ਠੀਕ ਹੈ। ਠੀਕ ਹੈ।
ਮਸਾਜ ਕਰਨ ਤੋਂ ਬਾਅਦ ਪੇਸ਼ੈਂਟ ਅੱਧੇ ਘੰਟੇ ਬਾਅਦ ਉਹ ਤੁਰਨ ਫਿਰਨ ਲੱਗ ਜਾਂਦਾ। ਜਿਹੜੀ ਮਾਤਾ ਆਈ ਸੀ ਉਹ ਸਵੇਰੇ ਆਹ ਬੋਕਰ ਇੱਦਾਂ ਫੜ ਕੇ ਆਉਂਦੀ ਸੀਗੀ, ਐਂ ਤੁਰ ਕੇ ਆਈ ਸੀਗੀ, ਠੀਕ ਹੈ ਜੀ। ਤੇ ਆ ਹੁਣ ਆ ਇੱਥੇ ਪਈ ਹੈ ਤੇ ਮਾਤਾ ਮੇਰੇ ਕੋਲ ਤਿੰਨ ਚਾਰ ਗੇੜੇ ਤਾਂ ਥੱਲੇ ਉੱਪਰ ਲਾ ਗਈ ਤੇ ਉਹ ਤੁਰੀ ਫਿਰਦੀ ਹੈ, ਕਹਿੰਦੀ ਪੁੱਤ ਮੈਨੂੰ ਤਾਂ ਲੱਤ ਮਲਦੇ ਮਲਦੇ ਐਂ ਲੱਗਦਾ ਮੇਰੀ ਆਹ ਲੱਤ ਦਰਦ ਕਰਦੀ ਸੀ ਜਾਂ ਮੇਰੀ ਆਹ ਲੱਤ ਦਰਦ ਕਰਦੀ ਸੀ, ਮੈਨੂੰ ਇਹੀ ਨਹੀਂ ਪਤਾ।
ਅੱਛਾ
ਮਾਤਾ ਅੰਦਰ ਖੁਸ਼ ਹੈ, ਤੁਹਾਨੂੰ ਮੈਂ ਮਿਲਾ ਵੀ ਦਿੰਨਾ।
ਅੱਛਾ ਬਾਈ ਜੀ, ਪਹਿਲਾਂ ਇਸ ਤੋਂ ਪਹਿਲਾਂ ਕਿ ਅਸੀਂ ਅੰਦਰ ਉਹਨਾਂ ਨਾਲ ਮਾਤਾ ਜੀ ਨਾਲ ਗੱਲ ਕਰੀਏ, ਸਾਨੂੰ ਇਹ ਸਮਝਾ ਦਿਓ ਵੀ ਜਿਹੜਾ ਤੁਸੀਂ ਇਹ ਨਵਾਂ ਸੈਂਟਰ ਹੈਗਾ, ਇਹ ਕਿੱਥੇ ਓਪਨ ਕੀਤਾ, ਕਿਹੜਾ ਏਰੀਆ ਲੁਧਿਆਣੇ ਦਾ?
ਇਹ ਲੁਧਿਆਣੇ ਦਾ ਮਾਡਲ ਟਾਊਨ ਏਰੀਆ ਹੈ, Model town extension, ਤੇ ਇਹਦੇ ਨਾਲ ਇੱਧਰਲੇ ਪਾਸੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈਗਾ ਤੇ ਇੱਧਰਲੇ ਪਾਸੇ ਹੈ ਜਿਹੜਾ ਉਹ ਕ੍ਰਿਸ਼ਨਾ ਮੰਦਿਰ ਹੈ, ਉਹਦੇ ਵਿਚਾਲੇ ਇਹ ਟਿਊਸ਼ਨ ਮਾਰਕੀਟ ਹੈ, ਟਿਊਸ਼ਨ ਮਾਰਕੀਟ ਹੈ।
ਠੀਕ ਹੈ, model town extension. ਠੀਕ ਹੈ, ਠੀਕ ਹੈ, ਟਿਊਸ਼ਨ ਮਾਰਕੀਟ। ਠੀਕ ਹੈ, ਅੱਛਾ,
ਇਹ 30 ਨੰਬਰ ਸ਼ੋਰੂਮ ਹੈ, 30 ਨੰਬਰ ਸ਼ੋਰੂਮ ਹੈ ਤੇ ਇਹ ਲੁਧਿਆਣੇ ਦੇ ਵਿੱਚ ਜਿਹੜਾ ਆਪਾਂ ਖੋਲ੍ਹਿਆ ਕਲੀਨਿਕ। ਹਾਂ,
ਜੀ ਜੀ ਜੀ। ਅੱਛਾ, ਤੁਸੀਂ ਕਦੋਂ ਮਿਲੋਗੇ ਇਸ ਥਾਂ ਦੇ ਉੱਤੇ?
ਇੱਥੇ ਮੈਂ ਤਕਰੀਬਨ ਬੁੱਧ ਜਾਂ ਵੀਰਵਾਰ, 2 ਮਿੰਟ, ਸੋਮ ਮੰਗਲਵਾਰ ਹੁਣ ਮੈਂ ਮੋਹਾਲੀ, ਪਹਿਲਾਂ ਸੋਮ ਮੰਗਲ ਬੁੱਧਵਾਰ ਮੈਂ ਮੋਹਾਲੀ ਹੁੰਦਾ ਸੀਗਾ, ਪਰ ਹੁਣ ਮੈਂ ਬੁੱਧ ਵੀਰ ਇੱਥੇ ਰਹੂੰਗਾ ਤੇ ਵੀਰ ਸ਼ੁੱਕਰਵਾਰ ਮੈਂ ਲੁਧਿਆਣੇ ਰਹੂੰਗਾ, ਸੋਮ ਮੰਗਲ ਬੁੱਧਵਾਰ ਮੈਂ, ਸੋਮ ਮੰਗਲ ਮੈਂ ਰਹੂੰਗਾ ਮੋਹਾਲੀ।
ਠੀਕ ਹੈ, ਔਰ ਸਾਡੇ ਡਾਕਟਰ ਇੱਥੇ ਬੈਠੇ ਨੇ,
ਹਾਂਜੀ, ਤੇ ਬਾਕੀ ਸਾਡੇ ਜਿਹੜੇ ਡਾਕਟਰ ਹੈ, ਡਾਕਟਰਾਂ ਦੀ ਟੀਮ ਹੈ ਜਿਹੜੀ, ਉਹ ਪੂਰਾ ਇਹ ਦਿਨ ਪੂਰਾ ਹਫਤਾ ਇੱਥੇ ਰਹੇਗੀ ਤੇ ਬਾਕੀ ਸੰਡੇ ਆਫ ਹੀ ਰਹੇਗਾ ਤਕਰੀਬਨ ਸੰਡੇ।
ਡਾਕਟਰਾਂ ਦੀ ਟੀਮ ਹੈ। ਹੂੰ ਹੂੰ ਟਾਈਮਿੰਗ ਕੀ ਰਹੇਗੀ ਜੀ ਇੱਥੇ ਦੀ?
ਹਾਂ, ਟਾਈਮਿੰਗ ਸਵੇਰੇ ਇਹ ਹੋਏਗਾ 9 ਤੋਂ 6 ਵਜੇ ਤੱਕ, 9 ਵਜੇ ਤੱਕ 6 ਵਜੇ ਦਾ ਟਾਈਮ ਹੈ।
ਠੀਕ, 6 ਵਜੇ।
ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਫੋਨ ਕਰਨਾ ਹੈ ਤਾਂ ਕਮ ਸੇ ਕਮ ਸਵੇਰੇ 9 ਵਜੇ ਤੋਂ ਪਹਿਲਾਂ ਕਰ ਲਓ ਜਾਂ ਬਾਅਦ ਕਰੋ।
ਠੀਕ ਹੈ,
6 ਵਜੇ ਤੋਂ ਬਾਅਦ ਪਲੀਜ਼ ਕਿਸੇ ਨੇ ਫੋਨ ਚੱਕਣਾ ਨਹੀਂ, ਫਿਰ ਮੇਰੇ ਭੈਣ ਭਰਾ ਬਹੁਤ ਨਾਰਾਜ਼ ਹੁੰਦੇ ਜੀ, ਫੋਨ ਨਹੀਂ ਚੱਕਦੇ।
ਠੀਕ ਹੈ,
ਕੋਈ ਸਟਾਫ ਛੁੱਟੀ ਕਰਕੇ ਚੱਲ ਜਾਂਦਾ ਹੈਗਾ, ਫਿਰ ਉਹ ਫੋਨ ਨਹੀਂ ਚੱਕਦਾ, ਫਿਰ ਉਹ ਪੇਸ਼ੈਂਟ ਬੜੇ ਨਾਰਾਜ਼ ਹੁੰਦੇ ਆ, ਨਾਰਾਜ਼ ਹੁੰਦੇ, ਫੋਨ ਨਹੀਂ ਚੱਕਦੇ।
ਠੀਕ ਹੈ,
ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਤੁਸੀਂ ਫੋਨ ਕਰਨਾ ਹੈ ਤਾਂ ਤੁਸੀਂ 9 ਤੋਂ 6 ਦੇ ਵਿੱਚ ਕਰੋ, ਜ਼ਿਆਦਾ ਵਧੀਆ।
ਜੀ ਜੀ,
ਦੇਸਾਂ ਵਿਦੇਸਾਂ ਵਾਲੇ ਮੇਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਤੁਸੀਂ ਰਾਤ ਨੂੰ ਕਰ ਸਕਦੇ ਹੋ ਕਿਉਂ 11 ਵਜੇ ਤੱਕ, ਕਿ ਉਹ ਵਿਚਾਰੇ ਉਹਨਾਂ ਦਾ ਉਸ ਟਾਈਮ ਰਾਤ ਦਾ ਦਿਨ ਹੋ ਜਾਂਦਾ ਹੈਗਾ, ਟਾਈਮ ਦੀ ਸੈਟਿੰਗ ਕਰਕੇ ਉਹਨਾਂ ਨੂੰ ਆਪਾਂ ਰਾਤ ਨੂੰ ਫੋਨ ਸੁਣ ਲੈਂਦੇ ਹਾਂ ਜੀ।
ਠੀਕ ਹੈ, ਜੀ ਜੀ ਜੀ। ਅੱਛਾ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਇੱਥੇ, ਜਿਹੜਾ ਤੁਹਾਡਾ ਢੰਗ ਕੀ ਹੈ, ਜਿਹੜਾ ਇੱਥੇ ਲੋਕਾਂ 'ਚ ਤੁਹਾਡਾ ਜਿਹੜਾ ਇਲਾਜ ਦਾ ਤਰੀਕਾ ਹੈ, ਟਰੀਟਮੈਂਟ ਹੈ, ਬੜਾ ਮਕਬੂਲ ਹੋ ਰਿਹਾ ਹੈ। ਤੁਸੀਂ ਕਹਿ ਰਹੇ ਹੋ ਬਗੈਰ ਕੋਈ ਆਪਰੇਸ਼ਨ ਨਹੀਂ ਹੋਣ ਦਿੰਦੇ, ਤੁਸੀਂ ਕੋਈ ਪੇਨ ਕਿਲਰ ਨਹੀਂ ਦਿੰਦੇ, ਤੁਸੀਂ ਕੋਈ ਇੰਜੈਕਸ਼ਨ ਨਹੀਂ ਲਗਾਉਂਦੇ।
ਹਾਂਜੀ ਹਾਂਜੀ, ਬਿਲਕੁਲ ਨਹੀਂ ਲਾਉਂਦੇ, ਕੋਈ ਇੰਜੈਕਸ਼ਨ ਨਹੀਂ, ਕੋਈ ਪੇਨ ਕਿਲਰ ਨਹੀਂ, ਤੇ ਇੱਕ ਗੋਡਿਆਂ ਦੀ ਸਿੰਪਲ ਮਸਾਜ ਹੈ ਜਿਹੜੀ ਮਸਾਜ ਨਾਲ ਆਪਾਂ ਠੀਕ ਕਰਦੇ ਹਾਂ। ਬਾਕੀ ਮੇਰਾ ਸਤਿਗੁਰ ਹੈ ਜਿਹੜਾ ਕਿਰਪਾ ਉਹ ਕਰ ਰਿਹਾ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ, ਕਿਰਪਾ ਉਹਦੀ ਹੈ, ਮੇਰਾ ਤਾਂ ਇੱਕ ਜਰੀਆ ਹੈ।
ਜੀ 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 ਜੀ। ਚਲੋ ਅਸੀਂ ਉਹ ਮਾਤਾ ਜੀ ਨਾਲ ਵੀ ਗੱਲ ਕਰਾਉਣੇ ਆ ਜਿਨ੍ਹਾਂ ਦੇ ਵਾਕਰ ਤੁਸੀਂ ਛਡਾਤੀ ਜੀ ਅੱਜ।
ਬਿਲਕੁਲ। ਆ ਭਈਏ ਆ ਭਈਆ ਦੇਖ ਲਓ, ਮਾਤਾ ਨੂੰ ਲਿਆਓ, ਤੋਰ ਕੇ ਲਿਆਉਂਦੇ ਆਪਾਂ ਅੰਦਰੋਂ।
ਅਸੀਂ ਉੱਪਰ ਚੜਾ ਕੇ ਲੈ ਕੇ ਆ ਸਕਦੇ? ਚਲੋ ਉੱਪਰ ਲਿਆ ਕੇ ਚੜਾਓ ਤੁਸੀਂ, ਅਸੀਂ ਦੇਖਦੇ ਹਾਂ। ਸੋ ਦੇਖੋ ਤੁਸੀਂ, ਇਹ ਉਹ ਵਾਕਰ ਹੈਗੀ ਹੈ ਜਿਸ ਵਾਕਰ ਦੇ ਜ਼ਰੀਏ ਮਾਤਾ ਆਏ ਸਨ ਇੱਥੇ, ਤੇ ਹੁਣ ਇਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਇਹਨਾਂ ਨੂੰ ਇਹ 10 ਪੌੜੀਆਂ ਚੜਾ ਕੇ ਫੇਰ ਲੈ ਕੇ ਆਉਣਗੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਲੁਧਿਆਣਾ ਦੀ ਟਿਊਸ਼ਨ ਮਾਰਕੀਟ ਹੈਗੀ ਹੈ ਔਰ ਜਿਹੜਾ ਇਹ ਏਰੀਆ ਹੈਗਾ, ਏਰੀਆ ਇਸ ਨੂੰ ਮਾਡਲ ਟਾਊਨ ਐਕਸਟੈਂਸ਼ਨ ਕਿਹਾ ਜਾਂਦਾ ਹੈ। ਮੇਰੇ ਸੱਜੇ ਪਾਸੇ ਜਿਹੜਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਹੈਗਾ ਤੇ ਮੇਰੇ ਖੱਬੇ ਪਾਸੇ ਇੱਥੇ ਕ੍ਰਿਸ਼ਨਾ ਮੰਦਿਰ, ਬਹੁਤ ਫੇਮਸ ਮੰਦਿਰ ਹੈਗੇ ਨੇ ਔਰ ਪੂਰੇ ਗੁਰਦੁਆਰਾ ਵੀ ਪੂਰਾ ਦਾ ਕੋਈ ਤਾਰੁਫ਼ ਦਾ ਮੁਹਤਾਜ ਨਹੀਂ ਹੈ। ਬਾਬਾ ਦੀਪ ਸਿੰਘ ਜੀ ਗੁਰਦੁਆਰਾ ਹੈ ਔਰ ਆਲੇ ਦੁਆਲੇ ਦਾ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਬਹੁਤ ਸਾਰੇ ਇਹ ਲੋਕੇਸ਼ਨ ਹੈਗੀ, ਇੱਕ ਵਾਰ ਅਸੀਂ ਦਿਖਾ ਦਿੰਦੇ ਹਾਂ ਤੁਹਾਨੂੰ। ਲਿਖਿਆ ਵੀ ਹੋਇਆ, ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, ਗੋਡਿਆਂ ਤੇ ਗਰੀਸ ਲਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਹਿੰਦੀ 'ਚ ਵੀ, ਇੰਗਲਿਸ਼ 'ਚ ਵੀ, ਹਰ ਥਾਂ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇੱਥੇ ਲਿਖੀਆਂ ਹੋਈਆਂ ਨੇ। ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, घुटनों पर ग्रीस लगाओ और दर्दों से छुटकारा पाओ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਜਿਹੜੀ ਮਾਤਾ ਹੈਗੀ ਹੈ, ਵਾਕਰ ਦੇ ਜ਼ਰੀਏ ਆਏ ਸੀ ਇੱਥੇ, ਹੁਣ ਪੌੜੀਆਂ ਚੜ੍ਹ ਕੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪੌੜੀਆਂ ਚੜ੍ਹ ਕੇ ਮਾਤਾ ਸਾਡੀ ਆ ਰਹੀ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪੌੜੀਆਂ ਆਪ ਚੜ੍ਹ ਕੇ ਆਏ ਹੋ?
ਹਾਂਜੀ।
ਉੱਤਰ ਵੀ ਸਕਦੇ ਹੋ?
ਬਿਲਕੁਲ।
ਉਹ ਵਾਕਰ ਤੁਹਾਡਾ ਹੈ?
ਹਾਂਜੀ।
ਹੁਣ ਵਾਕਰ ਦੀ ਜ਼ਰੂਰਤ ਹੈ ਤੁਹਾਨੂੰ?
ਹੁਣ ਤਾਂ ਰੱਬ ਕਰੇ ਨਹੀਂ ਹੋਊਗੀ।
ਸੋ ਤੁਸੀਂ ਦੇਖੋ, ਮਾਤਾ ਜੀ ਇੱਥੇ ਆਏ ਨੇ ਔਰ ਇਹ ਇਹਨਾਂ ਦਾ ਵਾਕਰ ਹੈਗਾ। ਮਾਤਾ ਜੀ ਨਾਲ ਅਸੀਂ ਗੱਲ ਵੀ ਤੁਹਾਡੀ ਬਾਤ ਅਸੀਂ ਕਰਵਾਵਾਂਗੇ। ਮਾਤਾ ਜੀ, ਉਹ ਤੁਹਾਡਾ ਵਾਕਰ ਪਿਆ?
ਹਾਂਜੀ, ਹੈ ਮੇਰੇ ਵਾਕਰ ਤੇ ਮੈਂ ਆਈ ਸੀਗੀ, ਹੁਣ ਨਹੀਂ।
ਹੁਣ ਨਹੀਂ?
ਹੁਣ ਨਹੀਂ।
ਕਿੰਨੀ ਵਾਰ ਚੜ੍ਹ ਉਤਰ ਗਏ ਤੁਸੀਂ ਪੌੜੀਆਂ?
ਤਕਰੀਬਨ ਚਾਰ ਕੁ ਵਾਰੀ ਚੜ੍ਹੀ ਉਤਰੀ।
ਪਹਿਲਾਂ ਚੜ੍ਹਿਆ ਜਾਂਦਾ ਸੀ ਇਹ?
ਪਹਿਲਾਂ ਨਹੀਂ, ਪਹਿਲਾਂ ਤਾਂ ਸਵੇਰੇ ਫੜ ਕੇ ਉਤਾਰੇ ਇਹਨਾਂ ਨੇ, ਗੱਡੀ 'ਚ ਫੜ ਕੇ ਕੱਢਿਆ।
ਨਾਲ ਕੌਣ ਆਏ ਨੇ ਤੁਹਾਡੇ ਨਾਲ? ਉਹ ਆਏ ਨੇ, ਅਸੀਂ ਉਹਨਾਂ ਕੋਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਉਹ ਫੋਨ ਤੇ ਵੀ ਗੱਲਬਾਤ ਕਰ ਰਹੇ ਸੀ ਕਿ ਮਾਤਾ ਜੀ ਹੁਣ ਤੇ ਚੜ੍ਹਨ ਉਤਰਨ ਲੱਗ ਗਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਲੈ ਕੇ ਆਏ ਹੋ ਮਾਤਾ ਜੀ ਨੂੰ?
ਹਾਂਜੀ।
ਤੇ ਕੀ ਹਾਲ ਸੀ ਜਦੋਂ ਲੈ ਕੇ ਆਏ ਹੋ?
ਪਹਿਲਾਂ ਹਾਲਤ ਇਹਨਾਂ ਦੀ ਬਹੁਤ ਮਾੜੀ ਸੀਗੀ, ਹੁਣ ਠੀਕ ਹੈ। ਪਹਿਲਾਂ ਇਹ ਬਰਨਾਲੇ ਗਏ ਸੀਗੇ ਤੇ ਬਰਨਾਲੇ ਉਹਨਾਂ ਨੂੰ ਬਹੁਤ ਫਰਕ ਪਿਆ ਸੀਗਾ ਤੇ ਹੁਣ ਡਾਕਟਰ ਸਾਹਿਬ ਨੇ ਇੱਥੇ ਨਵਾਂ ਡਾਕਟਰ ਸ਼ੋਰੂਮ ਖੋਲ੍ਹਿਆ ਹੈ, ਸੈਂਟਰ ਖੋਲ੍ਹਿਆ ਹੈ ਤੇ ਇਹਨਾਂ ਨੇ ਫਿਰ ਸਾਨੂੰ ਇੱਥੇ ਬੁਲਾਇਆ ਗਿਆ।
ਅੱਛਾ ਜੀ। ਸੈਂਟਰ ਹੈਗਾ। ਅੱਛਾ ਅੱਛਾ, ਨਹੀਂ ਉਹਨੂੰ ਵਾਕਰ ਲੈ ਕੇ ਆਏ ਸੀ ਇਹ?
ਹਾਂਜੀ, ਉਹਦੇ ਨਾਲ
ਤੁਸੀਂ ਕੀ ਫੋਨ ਤੇ ਕੀ ਗੱਲ ਦੱਸ ਰਹੇ ਸੀ?
ਮੈਂ ਇਹਨਾਂ ਨੂੰ ਦੱਸਿਆ ਸੀਗਾ ਕਿ
ਨਹੀਂ, ਕਿਹਦਾ ਫੋਨ ਕਿਹਨਾਂ ਦਾ ਆਇਆ ਹੋਇਆ ਸੀ?
ਇਹਨਾਂ ਦੀ ਬੇਟੀ ਦਾ ਸੀਗਾ।
ਕੀ ਦੱਸ ਰਹੇ ਸੀ ਤੁਸੀਂ ਉਹਨੂੰ?
ਉਹਨਾਂ ਨੂੰ ਮੈਂ ਦੱਸਿਆ ਕਿ ਪਹਿਲਾਂ ਬਹੁਤ ਹਾਲਤ ਇਹਨਾਂ ਦੀ ਠੀਕ ਨਹੀਂ ਸੀਗੀ, ਹੁਣ ਅੱਗੇ ਨਾਲੋਂ ਬਹੁਤ ਫਰਕ ਹੈ ਤੇ ਉਹਨਾਂ ਡਾਕਟਰ ਸਾਹਿਬ ਨੇ ਰਨਿੰਗ ਕਰਕੇ ਦਿਖਾ ਲਿਆ ਕਿ ਹੁਣ ਦੇਖੋ ਤੁਸੀਂ ਤੁਰ ਕੇ, ਤੇ ਹੁਣ ਇਹਨਾਂ ਨੂੰ ਕਾਫੀ ਫਰਕ ਹੈ।
ਅੱਛਾ ਅੱਛਾ, ਨਹੀਂ ਵਾਕਰ ਵਾਲੀ ਕੀ ਗੱਲ ਦੱਸੀ ਸੀ? ਮੈਂ ਸੁਣ ਰਿਹਾ ਸੀ।
ਹਾਂਜੀ, ਉਹ ਇਹਨਾਂ ਨੂੰ ਮੈਂ ਦੱਸਿਆ ਜੀ ਵੀ ਵਾਕਰ ਤੇ ਆਏ ਸੀ, ਹੁਣ ਉਹ ਆਪਣੇ ਆਪ ਹੀ ਤੁਰ ਕੇ ਗਏ ਆ।
ਬੇਟੀ ਇਕੱਲੀ ਹੈ ਨਾ, ਤੇ ਪਤਾ ਤਾਂ ਹੈਗਾ, ਤੁਸੀਂ ਨਹੀਂ ਮੈਨੂੰ ਪਛਾਣਦੇ, ਮੈਂ ਪਛਾਣ ਲੈਂਦੀ ਹਾਂ।
ਅੱਛਾ ਜੀ, ਅੱਛਾ
ਉਹਨੂੰ ਮੈਂ ਦੱਸਦੀ ਹੁੰਦੀ ਵੀ ਮੈਂ ਢਿੱਲੀ ਹਾਂ ਜਾਂ ਨਹੀਂ ਢਿੱਲੀ।
ਅੱਛਾ,
ਉਸਨੇ ਵੀ ਇਹੀ ਕਿਹਾ ਸੀ ਮੈਂ ਤੁਰ ਕੇ ਚੱਲੀ ਹਾਂ ਨਾਲ, ਤੇ ਕਿਉਂ ਫਿਕਰ ਕਰ ਲੈਂਦੀ ਹੈ ਇਕੱਲੀ ਹੋਣ ਦੇ ਨਾਤੇ, ਇਸ ਕਰਕੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you sir.
ਅੱਛਾ, ਲੋਕਾਂ ਨੂੰ ਕੀ ਕਹੋਗੇ ਵੀਰ ਜੀ, ਜਿਹੜੇ ਲੋਕ ਇਸ ਵੇਲੇ ਮਾਤਾ ਜੀ ਵਾਂਗੂ ਪਰੇਸ਼ਾਨ ਨੇ, ਤੁਸੀਂ ਲੈ ਕੇ ਆਏ, ਉਹਨਾਂ ਨੂੰ ਕੀ?
ਅਸੀਂ ਤਾਂ ਕਹਿੰਦੇ ਆ ਕਿ ਹਰੇਕ ਨੂੰ, ਕਿਸੇ ਨੂੰ ਵੀ ਪ੍ਰੋਬਲਮ ਆ, ਉਹ ਇੱਥੇ ਆਓ, ਇੱਕ ਵਾਰੀ ਵਿਜ਼ਿਟ ਕਰੋ ਤਾਂ ਕਿ ਅਗਲੇ ਨੂੰ ਪਤਾ ਲੱਗੇ ਕਿ ਕੀ ਪ੍ਰੋਬਲਮ ਆ, ਕਿੰਨੇ ਮਿੰਟਾਂ 'ਚ ਸੋਲਵ ਹੁੰਦੀ।
ਠੀਕ ਹੈ। ਆਪਰੇਸ਼ਨ ਦੱਸਿਆ ਸੀ ਮਾਤਾ ਜੀ?
ਨਹੀਂ, ਹਾਂਜੀ।
ਆਪਰੇਸ਼ਨ ਦੱਸਿਆ ਸੀ?
ਹਾਂਜੀ, ਪਹਿਲਾਂ ਦੱਸਿਆ ਸੀ, ਲੇਕਿਨ ਇਹ ਨਹੀਂ ਕਰਾਇਆ ਨਹੀਂ ਹੈ, ਇਹਨਾਂ ਨੂੰ ਇੱਦਾਂ ਹੀ ਫਰਕ ਪੈ ਗਿਆ।
ਕੀ ਬਾਤ ਹੈ। ਮਾਤਾ ਜੀ, ਆਪਰੇਸ਼ਨ ਦੱਸਿਆ ਸੀ ਤੁਹਾਨੂੰ? ਕੀ ਕਹਿੰਦੇ ਸੀ ਡਾਕਟਰ?
ਡਾਕਟਰ ਤਾਂ ਬਹੁਤ ਕੁਛ ਕਹਿੰਦੇ ਆ, ਜਿਨ੍ਹਾਂ ਨੇ ਪੈਸੇ ਲੈਣੇ ਆ, ਜਿਨ੍ਹਾਂ ਨੇ ਨਹੀਂ ਲੈਣੇ ਉਹਨੇ ਇਲਾਜ ਉੱਦਾਂ ਹੀ ਕਰ ਦੇਣਾ, ਉੱਦਾਂ ਹੀ ਹੋ ਗਿਆ।
ਅੱਛਾ ਅੱਛਾ, ਹੁਣ ਤੁਹਾਡਾ ਉਸ ਤਰ੍ਹਾਂ ਹੀ ਇਲਾਜ ਹੋ ਗਿਆ। ਕੀ ਬਾਤ ਹੈ ਜੀ। ਜਿਹੜੇ ਤੁਹਾਡੀ ਉਮਰ ਦੀਆਂ ਸਾਡੀਆਂ ਮਾਤਾਵਾਂ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੇ ਇਹ ਕਵਾਂਗੇ ਵੀ ਦਵਾਈ ਖਾ ਕੇ ਆਰਾਮ ਕਰੋ, ਇਹ ਨਾ ਹੋਵੇ ਕਿ ਤੁਸੀਂ ਲੱਤਾਂ ਪੈਰ ਵਢਾ ਕੇ ਬਹਿ ਜਾਓ, ਤੁਹਾਨੂੰ ਨਿਆਣੇ ਵੀ ਨਾ ਸਾਂਭਣ।
ਅੱਛਾ ਅੱਛਾ, ਹੁਣ ਇੱਥੇ ਇਹਨਾਂ ਨੇ ਕੀ ਕੀਤਾ, ਗਰੀਸ ਲਾਈ ਹੈ ਤੁਹਾਡੇ ਗੋਡਿਆਂ ਨੂੰ?
ਇਹ ਗਰੀਸ ਹੀ ਲਾਈ ਆ ਸਮਝੋ, ਜਿੱਦਾਂ ਆਪਾਂ ਗੱਡੀ ਨੂੰ ਗਰੀਸ ਦੇ ਦਿੰਦੇ ਹਾਂ।
ਹਾਂਜੀ, ਹੁਣ ਤੁਹਾਨੂੰ ਗਰੀਸ ਦੇਤੀ।
ਹੁਣ ਮੈਨੂੰ ਉਹਦੇ ਨਾਲ ਅੱਗੇ ਨਾਲੋਂ ਫਰਕ ਆ। ਬਿਲਕੁਲ ਬਿਲਕੁਲ ਬਿਲਕੁਲ। ਅੱਗੇ ਤਾਂ ਘਰਾਂ 'ਚ ਦੇਸੀ ਘੇ ਦੀ ਗਰੀਸ ਹੁੰਦੀ ਸੀ, ਖਾਂਦੇ ਸੀ।
ਠੀਕ ਹੈ, ਠੀਕ ਹੈ।
ਹੁਣ ਤਾਂ ਮੱਝਾਂ ਗਾਈਆਂ ਨਹੀਂ ਰੱਖਦੇ ਆਪਾਂ, ਜ਼ਿਮੀਂਦਾਰ ਵੀ ਨਹੀਂ ਰੱਖਦੇ।
ਜੀ ਜੀ ਜੀ
ਉਹ ਕਿੱਲੋ ਦੁੱਧ ਲੈ ਕੇ ਸਾਰਾ ਟੱਬਰ ਚਾਹ ਪੀ ਲੈਂਦਾ, ਮਗਰੋਂ ਨਹੀਂ ਨਿਆਣੇ ਬਿਮਾਰ ਰਹਿੰਦੇ ਆ।
ਜੀ ਜੀ, ਬਹੁਤ ਬਹੁਤ ਠੀਕ ਹੈ ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਅੱਛਾ, ਆਪਣਾ ਕਾਰਡ ਦੇ ਕੇ ਜਾਓ।
ਮੈਂ ਕਾਰਡ ਦਊਂਗਾ ਤੁਹਾਨੂੰ। ਸੋ ਤੁਸੀਂ ਦੇਖੋ ਮਾਤਾ ਜੀ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਉਹੀ ਮਾਤਾ ਹੈਗੀ ਆ ਬੋਕਰ। ਮਾਤਾ ਜੀ, ਇਹ ਬੋਕਰ ਲੈ ਕੇ ਜਾਣੀ ਹੈ ਨਹੀਂ ਹੁਣ?
ਜਿਹੜੇ ਜੇ ਕਹੋ ਤੇ ਇੱਥੇ ਛੱਡ ਜਾਂਦੇ ਆ। ਮੈਂ ਚੇਅਰ ਵੀ ਤੁਹਾਨੂੰ ਪਤਾ ਹੀ ਆ, ਉਹ ਵੀ ਛੱਡ ਕੇ ਜਾਣੀ। ਮੈਂ ਤੁਰਨ ਲੱਗ ਪਵਾਂ ਫਿਰ ਵੀ ਛੱਡ ਦੇਣੀ ਆ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਹੈਗੀਆਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਸੁੱਖ ayurveda ਦਾ ਨਵਾਂ ਕਲੀਨਿਕ ਹੈਗਾ, ਜਿਹੜਾ ਨਵਾਂ ਸੈਂਟਰ ਹੈਗਾ, ਹਰਬਲ ਮੈਡੀਸਨ ਨੀ ਮਸਾਜ ਸੈਂਟਰ ਜਿਹੜਾ ਉਹ ਖੁੱਲਿਆ ਹੈ ਇੱਥੇ ਟਿਊਸ਼ਨ ਮਾਰਕੀਟ ਦੇ ਵਿੱਚ, SCO 30 number ਹੈ। ਸੋ ਸਾਡੇ ਨਾਲ ਇੱਕ ਹੋਰ ਮਾਤਾ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਨੇ ਤੇ ਹੁਣ ਉਹਨਾਂ ਨੂੰ ਇੱਥੇ ਆ ਕੇ ਸੁੱਖ ayurveda ਕਿੰਨਾ ਕੁ ਰਿਲੀਫ ਹੈ। ਸਤਿ ਸ਼੍ਰੀ ਅਕਾਲ ਮਾਂ ਜੀ,
ਹਾਂਜੀ, ਬਹੁਤ ਠੀਕ ਆ ਮੈਂ ਅੱਗੇ।
ਕੀ ਨਾਂ ਹੈ ਤੁਹਾਡਾ?
ਮੈਂ ਚਰਨਜੀਤ ਜੀ, ਬਰਨਾਲੇ ਤੋਂ ਆਏ।
ਅੱਛਾ, ਕਿੱਥੋਂ ਆਏ ਹੋ? ਬਰਨਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਅਸੀਂ ਜੀ ਗੋਡਿਆਂ ਦੀ ਲੈ ਕੇ ਆਏ ਸੀ ਕਿ ਗੋਡਿਆਂ ਦੇ ਰੱਖਾ ਜੀ।
ਅੱਛਾ ਜੀ, ਗਰਦਨ ਵੀ ਦਰਦ ਕਰਦੀ ਸੀ?
ਹਾਂਜੀ, ਹੁਣ ਹਾਂਜੀ, ਇਹ ਵੀ ਮੜੀ ਆ ਤੇ ਮੁੰਡਿਆਂ ਨੇ ਤੇ ਹੁਣ ਬਹੁਤ ਠੀਕ ਆ।
ਕਿੰਨਾ ਕੁ ਫਰਕ ਮੰਨਦੇ ਹੋ
ਬਹੁਤ ਫਰਕ ਹੋ ਗਿਆ ਵਾ, ਗਰਦਨ ਤਾਂ ਜਿਵੇਂ ਦਰਦ ਬੰਦ ਹੋ ਗਿਆ।
ਗਰਦਨ ਦਾ?
ਹਾਂਜੀ, ਪਤਾ ਨਹੀਂ ਜੀ, ਬਸ ਆਉਂਦੇ ਆਉਂਦੀ ਦੇ ਹੱਥੋਂ ਜਦ ਬਹਿ ਕੇ ਆਉਂਦੀ ਹਾਂ ਮੈਂ ਤਾਂ ਮੇਰੇ ਦਰਦ ਹੋਣ ਲੱਗ ਜਾਂਦਾ ਵਾ ਗਰਦਨ 'ਚ।
ਅੱਛਾ, ਕੀ ਹੋਇਆ ਸੀ ਗਰਦਨ ਤੇ? ਹਾਂਜੀ। ਅੱਛਾ, ਤੇ ਗੋਡਿਆਂ ਨੂੰ ਕੀ ਹੋਇਆ ਸੀ?
ਗੋਡਿਆਂ ਜੀ ਬਸ ਐਂ ਦੁਖਣ ਲੱਗ ਗਏ, ਦੁਖਦੇ ਸੀ।
ਅੱਛਾ,
ਪਹਿਲਾਂ ਤਾਂ ਬਹੁਤ ਵਧੀਆ ਠੀਕ ਸੀ ਵੀ ਹੁਣ ਥੋੜ੍ਹੇ ਚਿਰ ਦੇ ਵਿੱਚ ਬਹੁਤ ਤਕਲੀਫ ਸੀ ਗੋਡਿਆਂ ਦੀ ਮੈਨੂੰ।
ਕੀ ਤਕਲੀਫ ਕੀ ਹੁੰਦੀ ਸੀ? ਦਰਦ ਹੁੰਦਾ ਸੀ?
ਦਰਦ ਹੁੰਦਾ ਸੀ ਜੀ।
ਅੱਛਾ,
ਹਾਂ, ਤੇ ਹੁਣ ਜਿਉਂ ਮਾਸ ਕਰਾਏ ਆ, ਹੁਣ ਬਹੁਤ ਫਰਕ ਆ ਮੈਨੂੰ ਅੱਗੇ ਨਾਲੋਂ।
ਕਿੰਨੇ ਫੀਸਦ ਫਰਕ ਪੈ ਗਿਆ ਜੀ?
ਮੈਨੂੰ ਜੀ ਪਹਿਲਾਂ ਤਾਂ ਉੱਥੇ ਆਪਣੇ ਬਰਨਾਲੇ ਕਰਵਾਈ ਸੀ ਤੇ 5-7 ਦਿਨ ਮੈਂ ਲਗਾਤਾਰ ਕਰਵਾਈ ਸੀ।
ਅੱਛਾ ਜੀ, ਅੱਛਾ
ਉਸ ਤੋਂ ਬਾਅਦ ਮੈਨੂੰ ਉਹ ਡੱਬੀ ਦਿੱਤੀ ਸੀ ਗਲੀਸ ਵਾਲੀ, ਵੀ ਮੈਂ ਉਹ ਮਲਦੀ ਰਹੀ ਕਿ ਜਦ ਯਾਦ ਆ ਜਾਂਦਾ ਸੀ ਮਲ ਲੈਂਦੀ ਸੀ, ਫਿਰ ਭੁੱਲ ਜਾਂਦੀ ਸੀ ਕਿਤੇ ਤੇ ਘੌਲ ਕਰ ਲੈਂਦੀ ਸੀ।
ਅੱਛਾ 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 ਅੱਛਾ
ਤੇ ਹੁਣ ਫਿਰ ਮੈਨੂੰ ਬਹੁਤ ਫਰਕ, ਮੈਂ ਤੁਰੀ ਫਿਰਦੀ ਹਾਂ।
ਅੱਛਾ, ਪਹਿਲਾਂ ਤੁਰਿਆ ਨਹੀਂ ਸੀ ਜਾਂਦਾ?
ਹਾਂਜੀ, ਪਹਿਲਾਂ ਤੁਰਿਆ ਨਹੀਂ ਸੀ ਜਾਂਦਾ ਮੇਰੇ ਤੋਂ, ਬਹੁਤ ਔਖੀ ਸੀ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਜੀ ਮੈਨੂੰ ਹੈਗੀ ਹੈ 5-7 ਸਾਲ ਦੀ ਸੀਗੀ ਵੀ ਦਵਾਈ।
ਅੱਛਾ, 5-7 ਸਾਲ ਤੋਂ।
ਹਾਂ, ਉਹ ਦਵਾਈਆਂ ਬਾਟੀਆਂ ਲਈ ਜਾਂਦੀ ਸੀਗੀ ਤੇ ਦੂਈਆਂ ਅੰਗਰੇਜ਼ੀ ਤੁਹਾਨੂੰ ਪਤਾ ਹੀ ਆ, ਉਹਨਾਂ ਨਾਲ ਦੰਦ ਵੀ ਖਰਾਬ ਹੋ ਗਏ ਸੀਗੇ ਤੇ ਕੋਈ।
ਹੂੰ। ਅੱਛਾ, ਦਵਾਈਆਂ ਖਾ ਕੇ?
ਹਾਂਜੀ, ਉਹ ਨਸ਼ੇ ਦੀਆਂ ਦਵਾਈਆਂ ਦੇ ਦਿੰਦੇ ਸੀ, ਉਹਨਾਂ ਨਾਲ ਮਾੜੇ ਤੁਰੀ ਫਿਰਦੀ ਸੀ।
ਜੀ ਜੀ ਜੀ।
ਫਿਰ ਜਿਉਂ ਆਪਣੇ ਆਹ ਖੁੱਲ੍ਹਿਆ ਸੀ ਉਦੋਂ ਪਿਛਲੇ ਸਾਲ, ਤੇ ਉਦੋਂ ਦੀ ਫਿਰ ਮੈਂ ਉੱਥੇ ਫਿਰ ਦੁਬਾਰਾ ਨਹੀਂ ਦਵਾਈ ਖਾਧੀ ਹੈਗੀ ਦੇਸੀ ਕੋਈ ਅੰਗਰੇਜ਼ੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਹਾਂਜੀ, ਹੁਣ ਮੈਨੂੰ ਬਹੁਤ ਫਰਕ ਆ ਜੀ।
ਅੱਛਾ, ਆਹੀ ਗਰੀਸ ਸੀ ਜਿਹੜੀ ਤੁਸੀਂ ਲੈ ਕੇ?
ਹਾਂਜੀ ਹਾਂਜੀ, ਆਹੀ ਗਲੀਸ ਸੀਗੀ।
ਅੱਛਾ, ਕਿੰਨੀ ਕੁ ਲਾਉਣੀ, ਕਿੰਨੀ ਕੁ ਹੁੰਦੀ ਹੈ ਮਾਤਾ ਜੀ?
ਮਾੜੀ ਜਿਹੀ ਇੰਨੀ ਕੁ ਲਾਉਂਦੀ ਹੁੰਦੀ ਹਾਂ, ਭੋਰਾ ਕੁ ਜਿੰਨੀ ਕੁ।
ਮਟਰ ਦੇ ਜਾਣੇ ਜੀ।
ਹਾਂਜੀ, ਇੰਨੀ ਕੁ ਐਂ ਛੱਡਦੀ ਹਾਂ ਤੇ ਲਾਉਂਦੀ ਹਾਂ ਜੀ, ਠੀਕ ਹੈ ਮੈਨੂੰ।
ਅੱਛਾ ਅੱਛਾ, ਜਿਹੜੇ ਤੁਹਾਡੇ ਹਾਣ ਦੀਆਂ ਜਿਹੜੀਆਂ ਇਸ ਵੇਲੇ ਮਾਤਾਵਾਂ ਤੁਹਾਨੂੰ ਸਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ? ਤੁਹਾਡੇ ਵਾਂਗੂ ਪਰੇਸ਼ਾਨ ਨੇ ਗੋਡਿਆਂ ਤੋਂ।
ਉਹ ਵੀ ਜੀ ਬਹੁਤ ਪਰੇਸ਼ਾਨ ਆ। ਹਾਂਜੀ,
ਨਹੀਂ, ਉਹਨਾਂ ਨੂੰ ਕੀ ਕਹੋਗੇ?
ਉਹਨੂੰ ਦੱਸਾਂਗੇ ਜੀ ਵੀ ਉੱਥੇ ਤੁਸੀਂ ਉੱਥੇ ਦਿਖਾ ਕੇ ਆਓ ਤੇ ਵੀ ਮੈਂ ਬਹੁਤ ਠੀਕ ਹੋ ਗਈ।
ਅੱਛਾ
ਤੁਹਾਨੂੰ ਉਹਨਾਂ ਨੂੰ ਪਤਾ ਹੀ ਆ ਵੀ ਇਹ ਤੁਰਨ ਫਿਰਨ ਲੱਗ ਗਈ ਮਾੜੀ ਮੋਟੀ, ਵੀ ਅੱਗੇ ਤੁਰਿਆ ਨਹੀਂ ਸੀ ਜਾਂਦਾ।
ਅੱਛਾ
ਤੇ ਉਹ ਵੀ ਫਿਰ ਉਹ ਆਉਣਗੀਆਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇੱਕ ਹੋਰ ਮਾਤਾ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਅੱਛਾ, ਕੀ ਨਾਂ ਹੈ ਤੁਹਾਡਾ?
ਸੁਰਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਗੜ੍ਹਸ਼ੰਕਰ ਤੋਂ।
ਗੜ੍ਹਸ਼ੰਕਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਸੀ ਇੱਥੇ?
ਮੇਰੇ ਸੱਟਾਂ ਲੱਗੀਆਂ ਆ ਗੋਡਿਆਂ ਦੀ ਤੇ ਹਾਂਜੀ, ਡਿੱਗ ਗਈ ਸੀ।
ਸੱਟਾਂ ਲੱਗੀਆਂ ਨੇ ਜੀ, ਕਿਵੇਂ? ਅੱਛਾ, ਕਿੱਥੋਂ ਡਿੱਗੇ ਸੀ?
ਉੱਥੇ ਰੋਡ 'ਤੇ ਹੀ ਡਿੱਗ ਗਈ ਸੀ ਤੁਰੀ ਜਾਂਦੀ।
ਅੱਛਾ, ਰੋਡ ਤੇ ਤੁਰੀ ਜਾਂਦੀ। ਅੱਛਾ ਅੱਛਾ, ਤੇ ਫਿਰ ਕੀ ਹੋਇਆ ਉਸ ਤੋਂ ਬਾਅਦ?
ਹਾਂ, ਰੀੜ੍ਹ ਦੀ ਹੱਡੀ ਦਾ ਵੀ ਟੇਢੀ ਹੋ ਗਈ, ਗੋਡੇ ਤੇ ਵੀ ਸੱਟ ਲੱਗੀ, ਸੱਜੇ ਗੋਡੇ 'ਤੇ।
ਅੱਛਾ ਜੀ।
ਤਾਂ ਫਿਰ ਆਪਰੇਸ਼ਨ ਦੱਸਿਆ ਸੀ ਡਾਕਟਰਾਂ ਨੇ।
ਅੱਛਾ ਜੀ।
ਫਿਰ ਤੁਹਾਡਾ ਪਤਾ ਲੱਗਾ, ਫਿਰ ਮੈਂ ਇੱਥੇ ਆਈ।
ਅੱਛਾ, ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ।
ਕੀ ਫਰਕ ਲੱਗਿਆ ਅੱਜ?
ਥੋੜ੍ਹਾ ਜਿਹਾ ਫਰਕ ਆ, ਉਹ ਗਰੀਸ ਮਲਣੇ ਨਾਲ ਥੋੜ੍ਹਾ ਜਿਹਾ ਫਰਕ ਆ।
ਫਰਕ ਪੈ ਗਿਆ।
ਹਾਂਜੀ,
ਕਿੰਨਾ ਕੁ ਫਰਕ ਪਿਆ ਰੁਪਈਏ ਚੋਂ ਪਹਿਲੇ ਦਿਨ?
ਥੋੜ੍ਹਾ ਫਰਕ ਪਿਆ।
ਅੱਛਾ, ਪਹਿਲਾਂ ਕਿਤੇ ਦਿਖਾਇਆ ਹੋਣਾ ਤੁਹਾਨੂੰ?
ਦਵਾਈ ਖਾਧੀ।
ਦਿਖਾਇਆ ਕਿਤੇ ਨਹੀਂ?
ਨਹੀਂ, ਫਿਜੀਓਥੈਰੇਪੀ ਲੈਂਦੀ ਸੀ, ਦਵਾਈ ਖਾਧੀ ਹੱਡੀਆਂ ਵਾਲੇ ਡਾਕਟਰ ਤੋਂ।
ਅੱਛਾ, ਉਹ ਕੀ ਕਹਿੰਦੇ ਸੀ ਵੀ ਆਪਰੇਸ਼ਨ ਹੋਊਗਾ?
ਰੀੜ੍ਹ ਦੀ ਹੱਡੀ ਦਾ ਕਹਿੰਦੇ ਪਏ ਹੈ ਤਾਂ ਆਪਰੇਸ਼ਨ ਨਹੀਂ ਹੁੰਦਾ, ਹੁਣ ਉਮਰ ਦੇ ਹਿਸਾਬ ਨਾਲ ਨਹੀਂ ਹੋਣਾ।
ਅੱਛਾ
ਫਿਰ ਗੋਡੇ ਦਾ, ਫਿਰ ਕਿਸੇ ਨੇ ਦੱਸਿਆ ਗੋਡੇ ਦਾ ਆਪਰੇਸ਼ਨ ਕਰਾ ਲਓ।
ਅੱਛਾ
ਮੈਂ ਫਿਰ ਕਰਾਇਆ ਨਹੀਂ।
ਅੱਛਾ
ਫਿਰ ਮੈਂ ਇੱਥੇ ਪਤਾ ਦੇਖਿਆ ਤਾਂ ਇੱਥੇ ਆ ਗਈ।
ਅੱਛਾ, ਤੇ ਹੁਣ ਤੁਹਾਨੂੰ ਮਤਲਬ ਤਸੱਲੀ ਲੱਗਦੀ ਵੀ ਹੋ ਜਾਊਗਾ ਠੀਕ?
ਹਾਂਜੀ।
ਦੋ ਚਾਰ ਵਾਰ ਨਾਲ ਆਉਣ ਨਾਲ ਇੱਥੇ?
ਹਾਂਜੀ ਹਾਂਜੀ।
ਅੱਛਾ ਜੀ, ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਪ੍ਰਧਾਨ ਜੀ, ਸਾਡੀਆਂ ਜਿਹੜੀਆਂ ਉਮਰ ਦਰਾਜ਼ ਮਾਵਾਂ ਹੈਗੀਆਂ ਨੇ, ਜਿਸ ਤਰੀਕੇ ਨਾਲ ਇਸ ਸਮਾਜ ਦੇ ਤੁਰੇ ਜਾਂਦੇ ਕਹਿੰਦੇ ਡਿੱਗ ਗਏ ਸੀ ਅਸੀਂ, ਫਿਰ ਉਹਨਾਂ ਦਾ ਹੱਲ ਕੀ ਕਰਦੇ? ਉਹਨਾਂ ਦਾ ਵੀ ਹੱਲ ਹੋ ਜਾਂਦਾ?
ਹਾਂ ਹਾਂ, ਬਿਲਕੁਲ ਹੋ।
ਹੁੰਦਾ ਕੀ ਹੈ? ਮਾਤਾ ਜੀ ਨੂੰ ਕੀ ਹੋਇਆ ਹੋਇਆ ਸੀ?
ਮਾਤਾ ਜੀ ਦੇ ਨਸਾਂ ਦੀ ਸਟੈਪਨੈਸ ਹੋਈ ਵੀ ਸੀ, ਕੁਛ ਨਹੀਂ ਹੋਇਆ ਇਹਨਾਂ ਨੂੰ।
ਮਤਲਬ ਡਿੱਗਣ ਤੋਂ ਬਾਅਦ ਨਸਾਂ ਦਬ ਗਈਆਂ,
ਦਬ ਜਾਂਦੀਆਂ ਨੇ ਜਾਂ ਬਹੁਤ ਸਖਤ ਹੋ ਜਾਂਦੀਆਂ ਨੇ, ਡਿੱਗਣ ਨਾਲ ਸੱਟ ਲੱਗਣ ਨਾਲ ਉਹ ਨਸਾਂ ਦਬ ਜਾਂਦੀਆਂ ਤੇ ਉਹ ਜ਼ਿਆਦਾ ਦਰਦ ਹੋਣ ਲੱਗ ਜਾਂਦਾ।
ਠੀਕ ਹੈ।
ਆਪਾਂ ਕੀ ਕਰਦੇ, ਉਹਦੀ ਮਾਲਿਸ਼ ਕਰਦੇ ਹਾਂ, ਮਾਲਿਸ਼ ਕਰਕੇ ਨਸ ਨਰਮ ਪੈ ਜਾਂਦੀ ਹੈ, ਗੋਡੇ ਠੀਕ ਹੋ ਜਾਂਦੇ ਆ। ਇੰਨੇ ਹੀ ਕੰਮ ਹੈ, ਕੋਈ ਆਪਰੇਸ਼ਨ ਕਰਨ ਦੀ ਨਾ ਕੋਈ ਟੀਕਾ ਲਾਉਣ ਦੀ ਨਾ ਕੋਈ ਪੇਨ ਕਿਲਰ ਦੇਣ ਦੀ ਲੋੜ ਹੀ ਨਹੀਂ ਪੈਂਦੀ, ਲੋੜ ਹੀ ਨਹੀਂ ਪੈਂਦੀ।
ਕੀ ਬਾਤ ਹੈ, ਲੋੜ ਨਹੀਂ ਜੀ। ਇਸ ਤਰ੍ਹਾਂ ਦਾ ਉਹ ਹੈ ਕੀ ਚੀਜ਼ ਸਾਨੂੰ ਦਿਖਾਓਗੇ?
ਉਹ ਆਜੋ ਤੁਹਾਨੂੰ ਦਿਖਾਉਣਾ ਗਰੀਸ।
ਜੀ ਜੀ ਜੀ, ਮਾਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਸਾਡੇ ਨਾਲ ਇੱਥੇ ਡਾਕਟਰ ਜਸਪ੍ਰੀਤ ਕੌਰ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੁੱਖ ayurveda ਦੇ MD Rajwinder Singh Gill ਜੀ ਉਹਨਾਂ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਹੜਾ ਨੁਸਖਾ ਕਿਹੜੇ ਫਾਰਮੂਲੇ ਨਾਲ ਜਿਹੜੀ ਵਾਕਰ ਹੈਗੀ ਆ ਉਹ ਛਡਾ ਦਿੰਦੇ ਨੇ ਇੱਥੇ, ਔਰ ਜਿਹੜੇ ਦਰਦ ਹੈਗੇ ਨੇ, ਤਕਲੀਫਾਂ ਹੈਗੀਆਂ ਨੇ, ਉਹਨਾਂ ਨੂੰ ਦੂਰ ਕਰ ਦਿੰਦੇ ਨੇ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਚੀਜ਼ ਚੈੱਕ ਕਰਦੇ ਹੋ ਜਦੋਂ ਤੁਹਾਡੇ ਕੋਲ ਇੱਥੇ ਕੋਈ ਪੇਸ਼ੈਂਟ, ਕੋਈ ਮਰੀਜ਼ ਆਉਂਦਾ?
ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਨੀ ਐਕਸਰੇਜ਼ ਕਰਾਉਂਦੀ ਹਾਂ ਅਤੇ ਆਪਾਂ ਵਾਕ ਕਰਵਾ ਕੇ ਦੇਖਦੇ ਹਾਂ।
ਠੀਕ ਹੈ ਜੀ,
ਕਈਆਂ ਦੇ ਨੀਜ਼ ਨੇ ਜਿਹੜੇ ਬੈਂਡ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹਨਾਂ ਦੇ ਨੀਜ਼ 'ਚ ਆਪਣੇ ਜਿਹੜਾ ਫਲੂਇਡ ਹੁੰਦਾ ਉਹ ਖਤਮ ਹੋ ਚੁੱਕਾ।
ਠੀਕ ਹੈ,
ਉਹਦੇ ਖਤਮ ਹੋਣ ਕਰਕੇ ਜਿਹੜੀ ਆਪਣੀ ਬੋਨਸ ਨੇ ਉਹ ਆਪਸ 'ਚ ਟਕਰਾਉਣ ਲੱਗ ਜਾਂਦੀਆਂ ਨੇ, ਜਿਹੜੇ ਕਰਕੇ ਪੇਨ ਜ਼ਿਆਦਾ ਬਣਦੀ ਹੈ।
ਠੀਕ ਹੈ। ਤੇ ਫਿਰ ਰਿਕਵਰ ਕਿਵੇਂ ਕਰ ਲੈਂਦੇ ਹੋ ਇੰਨੀ ਛੇਤੀ? ਕੋਈ ਕਹਿੰਦਾ ਜੀ ਅੱਧੇ ਘੰਟੇ 'ਚ ਮੇਰਾ ਪੇਨ ਘਟ ਗਿਆ, ਕੋਈ ਕਹਿੰਦਾ ਬੰਦ ਹੋ ਗਿਆ। ਇੱਕ ਮਾਤਾ ਜੀ ਆਏ ਸੀ, ਉਹ ਵਾਕਰ ਇੱਥੇ ਹੀ ਛੱਡ ਗਿਆ ਆਪਣੀ।
ਸਾਡਾ ਇਹ ਜਿਹੜਾ ਨੀ ਫਲੂਇਡ ਲੁਬਰੀਕੈਂਟ ਕਰੀਮ ਹੈਗੀ ਹੈ, ਅਸੀਂ ਇਹਦੇ 'ਚ ਕੁਝ ਇੱਦਾਂ ਦੇ ਇਨਗਰੀਡੀਐਂਟਸ ਬਣਾਏ ਨੇ ਜੋ ਕਿ ਪੇਸ਼ੈਂਟਸ ਦੀ ਪੇਨ ਨੂੰ ਨਹੀਂ ਰਿਲੀਫ ਕਰਦਾ, ਉਹਨਾਂ ਦੀ ਸਵੈਲਿੰਗ ਤੇ ਉਹਨਾਂ ਨੂੰ ਚੱਲਣ ਫਿਰਨ 'ਚ ਵੀ ਮਤਲਬ ਹੋਰ ਮਤਲਬ ਐਨਰਜੈਟਿਕ ਬਣਾ ਦਿੰਦਾ, ਤਾਂ ਕਿ ਉਹਨਾਂ ਨੂੰ ਖੁਦ 'ਚ ਹੀ ਕੌਨਫੀਡੈਂਟ ਆ ਜਾਂਦਾ ਕਿ ਹਾਂ, ਹੁਣ ਅਸੀਂ ਚੱਲ ਸਕਦੇ ਹਾਂ।
ਜੀ ਜੀ
ਨਹੀਂ ਤਾਂ ਕਈ ਆਪਣੇ ਬਜ਼ੁਰਗ ਹੁੰਦੇ ਆ, ਉਹ ਇਸੇ ਕਰਕੇ ਨਹੀਂ ਚੱਲਦੇ ਕਿ ਕਿਤੇ ਅਸੀਂ ਗਿਰ ਨਾ ਜਾਈਏ ਨਾ ਚੱਲਣ ਦੇ ਮਾਰੇ।
ਠੀਕ ਹੈ, ਠੀਕ ਹੈ,
ਤੇ ਇੱਕ ਇੱਕ ਜ਼ਿਆਦਾਤਰ ਹੈ ਕਿ ਖੜ੍ਹੇ ਰਹਿਣਾ, ਜ਼ਿਆਦਾ ਖੜ੍ਹੇ ਰਹਿਣਾ, ਕਿਚਨ 'ਚ ਜ਼ਿਆਦਾ ਖੜ੍ਹੇ ਰਹਿਣਾ, ਜਾਂ ਆਪਣੀ ਕਈ ਵਰਕ ਪਲੇਸਿਸ ਇੱਦਾਂ ਹੁੰਦੀਆਂ ਨੇ ਕਿ ਆਪਾਂ ਜ਼ਿਆਦਾ ਸਟੈਂਡਿੰਗ ਹੀ ਰਹਿੰਦੇ ਹਾਂ।
ਠੀਕ ਹੈ।
ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਰਿਲੀਫ ਹੈ ਇੱਕ ਤਰੀਕੇ ਦਾ।
ਅੱਛਾ, ਜਿਹੜੇ ਭੈਣ ਭਰਾ ਸਾਡੇ ਇਸ ਵੇਲੇ ਵਿਦੇਸ਼ 'ਚ ਹੈਗੇ ਨੇ, ਕਿਉਂਕਿ ਵਿਦੇਸ਼ 'ਚ ਜ਼ਿਆਦਾਤਰ ਕੰਮ ਹੈਗਾ ਜਿਹੜਾ ਡਿਊਟੀ ਹੈਗੀ ਉਹ ਖੜ੍ਹ ਕੇ ਕਰਨੀ ਪੈਂਦੀ ਹੈ, ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆ ਜਾਂਦੀ ਹੈ। ਕਿਸੇ ਦੀ ਨਾੜ ਦੱਬ ਗਈ, ਕਿਸੇ ਦੀ ਨਸ 'ਚ ਪ੍ਰੋਬਲਮ ਆ ਗਈ, ਕਿਸੇ ਦੇ ਗੋਡੇ ਦੁਖਣ ਲੱਗ ਗਏ, ਕਿਸੇ ਦੀ ਪਿੰਡਣੀਆਂ 'ਚ ਦਰਦ ਹੋਣਾ ਸ਼ੁਰੂ ਹੋ ਗਿਆ, ਕਿਸੇ ਦੀ ਅੱਡੀ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਉਹ ਸਾਰਿਆਂ ਦਾ ਹੱਲ ਹੈ ਜਿਹੜੀ ਇਹ ਨੀ ਗਰੀਸ ਹੈਗੀ ਤੁਹਾਡੀ?
ਜੀ ਬਿਲਕੁਲ, ਇਹ ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ, ਕਿਉਂਕਿ ਇਹਦੇ 'ਚ ਅਸੀਂ ਇਨਗਰੀਡੀਐਂਟਸ ਹੀ ਐਵੇਂ ਦੇ ਮਿਲਾਏ ਨੇ ਜੋ ਕਿ ਹਰ ਤਰੀਕੇ ਦੀ ਪੇਨ ਨੂੰ ਰਿਲੀਫ ਕਰਦੇ ਨੇ।
ਜੀ ਜੀ ਜੀ। ਸੋ ਸਾਡੇ ਨਾਲ ਇਸ ਵੇਲੇ ਰਾਜਵਿੰਦਰ ਜੀ ਵੀ ਨੇ, ਗਿੱਲ ਸਾਹਿਬ। ਅੱਛਾ ਰਾਜਵਿੰਦਰ ਜੀ, ਦਿਖਾਇਓ ਕੀ ਚੀਜ਼ ਹੈਗੀ ਹੈ।
ਇਹ ਹੈ ਗਰੀਸ,
ਅੱਛਾ, ਇਹ ਗਰੀਸ ਹੈ ਜੀ
ਇਹ ਗਰੀਸ ਹੈ ਇੱਦਾਂ, ਇਹ ਮਟਰ ਦੇ ਦਾਣੇ ਜਿੰਨੀ ਇੰਨੀ ਕੁ ਲੱਗਣੀ ਹੈ ਗੋਡੇ 'ਤੇ, ਬਸ ਇੰਨੀ ਕੁ ਲਾ ਕੇ ਇਹ ਉੱਪਰ ਲਾ ਲਓ, ਇੰਨੀ ਕੁ ਨੀਚੇ ਲਾਓ, ਆਹ ਖੁੱਚ 'ਤੇ, ਪਿਛਲੇ ਪਾਸੇ ਖੁੱਚ 'ਤੇ ਇਹਦੀ ਮਾਲਿਸ਼ ਕਰੋ ਬਸ ਚੰਗੀ ਤਰ੍ਹਾਂ।
ਗੋਡੇ ਤੇ। ਠੀਕ ਹੈ, ਠੀਕ ਹੈ,
ਜਦੋਂ ਇਹ ਵਿੱਚ ਰਚ ਗਈ ਆਪਣੇ ਗੋਡਿਆਂ ਦੇ ਵਿੱਚ, ਤਾਂ ਬਸ ਫਿਰ ਦੂਸਰੇ 'ਤੇ ਲਾ ਲਓ।
ਹਾਂਜੀ,
4 ਮਟਰ ਦੇ ਦਾਣੇ ਜਿੰਨੀ ਮਤਲਬ ਇਹ ਲੱਗੇਗੀ ਜ਼ਿਆਦਾ ਤੋਂ ਜ਼ਿਆਦਾ।
ਠੀਕ ਹੈ। ਇਹ ਡੱਬੀ ਕਿੰਨੇ ਟਾਈਮ ਚੱਲ ਜਾਂਦੀ ਹੈ?
ਇੱਕ ਬੰਦੇ ਦੇ ਜੋ ਗੋਡੇ ਪਤਲੇ ਹੈ, ਬੰਦਾ ਬਾਹਲਾ ਭਾਰਾ ਨਹੀਂ ਹੈਗਾ, ਤਾਂ ਇਹਦੇ 15 ਕੁ ਦਿਨ ਨਿਕਲ ਜਾਂਦੀ ਇੱਕ ਡੱਬੀ ਨੂੰ, ਇੱਕ ਡੱਬੀ।
ਹਾਂਜੀ, ਨਿਕਲ ਜਾਂਦੀ ਹੈ। ਤੇ ਕਿੰਨੀਆਂ ਡੱਬੀਆਂ ਲਗਾਉਣੀਆਂ ਪੈਂਦੀਆਂ ਨੇ?
ਉਹ ਦੇਖਣ ਦਾ ਕੰਡੀਸ਼ਨ 'ਤੇ ਡਿਪੈਂਡ ਹੈ, ਕਿਸੇ ਨੂੰ ਮਹੀਨੇ ਦੀ ਹੈ, 2 ਮਹੀਨੇ ਦੀ, ਕਿਸੇ ਨੂੰ 2 ਸਾਲ ਦੀ, ਕਿਸੇ ਨੂੰ 5 ਸਾਲ ਦੀ, ਕਿਸੇ ਨੂੰ 10 ਸਾਲ ਦੀ ਹੈ।
ਠੀਕ ਹੈ, ਠੀਕ ਹੈ।
ਮੇਰੇ ਕੋਲ ਤਾਂ ਸਾਰੇ ਇਹੀ ਆਉਂਦੇ, ਕੋਈ 2 ਸਾਲ ਹੋ ਗਏ, ਕੋਈ 5 ਸਾਲ ਹੋ ਗਏ, ਕੋਈ 10 ਸਾਲ, ਕਹਿੰਦਾ ਅਸੀਂ ਖਿੱਚੀ ਜਾਂਦੇ ਹਾਂ ਗੋਡੇ।
ਤੁਸੀਂ ਕਹਿੰਦੇ ਘੜੀਸਦੇ ਹੁੰਦੇ ਨੇ ਲੋਕ।
ਹਾਂ, ਗੋਡੇ ਘੜੀਸ ਖਿੱਚੀ ਜਾਂਦੇ ਨੇ, ਵੀ ਚੱਲੀ ਜਾਂਦਾ, ਚਲੋ ਕੋਈ ਪੇਨ ਕਿਲਰ ਖਾ ਕੇ, ਕੋਈ ਕਹਿੰਦਾ ਮੈਂ ਇੰਜੈਕਸ਼ਨ ਲਾ ਲਿਆ। ਕੋਈ ਮਾਈ ਮੇਰੇ ਕੋਲ ਇਹੋ ਜਿਹੀ ਵੀ ਆਈ ਹੈ, ਉਹ ਕਹਿੰਦੀ ਮੈਂ ਇੱਕ ਆਹ ਗੋਡੇ ਦਾ ਮੈਂ ਗਰੀਸ ਭਰਾ ਲਿਆ। ਮੈਂ ਭਰਾ ਲਿਆ? ਕਹਿੰਦੀ ਹਾਂ, ਕਹਿੰਦੀ ਸਾਡੇ ਮਾਨਸਾ ਭਰਦੇ ਸੀ, ਕਹਿੰਦੀ ਗਰੀਸ, ਅਤੇ ਆਹ ਦੂਜੇ 'ਚ ਨਹੀਂ ਮੈਂ ਭਰਾਇਆ। ਮੈਂ ਫਿਰ ਉੱਥੋਂ ਹੀ ਭਰਾ ਲਾ ਤੂੰ ਜਾ ਕੇ, ਹੈਂ। ਮੈਂ ਕਿਹਾ ਮਾਈ ਇਹਦੀ ਤਾਂ ਨਹੀਂ ਮੈਂ ਗਰੰਟੀ ਦਿੰਦਾ, ਇਹਦੀ ਤੈਨੂੰ ਗਰੰਟੀ ਦਿੰਦਾ। 15 ਦਿਨਾਂ ਬਾਅਦ ਉਹ ਕਹਿੰਦੀ ਆਹ ਤਾਂ ਠੀਕ ਹੋ ਗਿਆ, ਆਹ ਨਹੀਂ ਹੋਇਆ। ਮੈਂ ਕਿਹਾ ਮੈਂ ਤਾਂ ਉੱਦਾਂ ਹੀ ਕਿਹਾ ਵੀ ਇਹਦੇ 'ਚ ਗਰੀਸ ਭਰਾਉਣ ਦੀ ਲੋੜ, ਇਹਦੇ ਪਤਾ ਨਹੀਂ ਕੀ ਉਹਨੇ ਭਰਿਆ, ਮੈਨੂੰ ਨਹੀਂ ਪਤਾ।
ਠੀਕ ਹੈ,
ਠੀਕ ਹੈ, ਤਾਂ ਤੂੰ ਕਹਿ ਰਹੀ ਹੈ ਗਰੀਸ ਭਰਿਆ, ਪਰ ਆਪਾਂ ਨੇ ਹਿਸਾਬ ਨਾਲ ਇਹਦੇ ਤੇਰੇ 'ਚ ਕੋਈ ਉਹਨੇ ਇਹੋ ਜਿਹਾ ਕੋਈ ਸਟੀਰੋਇਡ ਵਗੈਰਾ ਕੋਈ ਇੰਜੈਕਸ਼ਨ ਲਾ ਤਾ ਜਿਹੜਾ ਉਹ ਦਵਾਈ ਕੰਮ ਹੀ ਨਹੀਂ ਕਰਦੀ।
ਠੀਕ ਹੈ।
ਇਸ ਕਰਕੇ ਸਾਡੇ ਕੋਲ ਇਹੋ ਜਿਹੇ ਪੇਸ਼ੈਂਟ ਬੜੇ ਆਉਂਦੇ ਆ ਹਰ ਤਰ੍ਹਾਂ ਦੇ। ਹੁਣ ਤਾਂ ਡੇਲੀ ਮੈਨੂੰ ਨਵੇਂ ਤੋਂ ਨਵੇਂ ਮਿਲਦਾ, ਕੋਈ ਕੁਛ ਕਹਿੰਦਾ, ਕੋਈ ਕੜਿੱਲਾਂ ਪੈਂਦੀਆਂ, ਕੋਈ ਵੈਰੀਕੋਜ ਵੇਨ ਆ ਗਿਆ, ਕੋਈ ਖੱਲੀਆਂ ਪੈਂਦੀਆਂ ਦੱਸਦਾ ਹੈ ਨਾ ਜੀ, ਕੋਈ ਕਹਿੰਦਾ ਬਹੁਤ ਬੈਠੇ ਨਹੀਂ ਜਾਂਦਾ ਪੈਰਾਂ ਭਾਰ ਤੋਂ, ਕੋਈ ਕਹਿੰਦਾ ਇੰਨੇ ਸਾਲ ਹੋ ਗਏ ਮੈਂ ਤਾਂ ਚੌਂਕੜੀ ਨਹੀਂ ਮਾਰ ਕੇ ਦੇਖੀ, ਕੋਈ ਕਹਿੰਦਾ ਯਾਰ ਮੈਂ ਤਾਂ ਪਾਠ ਕਰਨ ਤੋਂ ਬੜਾ ਤੰਗ, ਪੱਠੇ ਨਹੀਂ ਵੱਢੇ ਜਾਂਦੇ।
ਹੂੰ ਹੂੰ ਪੱਠੇ ਨਹੀਂ ਵੱਢੇ ਜਾਂਦੇ।
ਪਰ ਮੇਰੇ ਕੋਲ ਬਾਬੇ ਦੀ ਇਹੋ ਜਿਹੀ ਕਿਰਪਾ ਹੈ ਵੀ ਹਫ਼ਤੇ ਬਾਅਦ ਆਪਾਂ ਪੱਠੇ ਵੱਢਣ ਵੀ ਲਾਤੇ, ਅਤੇ ਇਸੇ ਫਲੂਡ ਨਾਲ ਆਪਾਂ ਲੈ ਬਾਬਾ ਕਹਿੰਦਾ ਡੰਡ ਮਾਰ ਲੈ।
ਠੀਕ ਹੈ,
ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੈਠੇ ਆ ਜਿਹੜੇ 20-20 ਡੰਡ ਮਾਰਨ ਲੱਗ ਗਏ, ਅਤੇ ਉਸ ਤੋਂ ਬਾਅਦ ਪੱਠੇ ਵੱਢਣ ਲੱਗ ਗਏ, ਸਾਈਕਲ ਚਲਾਉਣ ਲੱਗ ਗਏ।
ਮੇਰੇ ਕੋਲ ਬੜੀਆਂ ਉਦਾਹਰਨਾਂ ਪਈਆਂ ਇਹ ਜਿਹੜੇ ਐਨ ਔਨ ਰਿਕਾਰਡ ਪਏ ਆ।
ਠੀਕ ਹੈ।
ਹਾਂ, ਮੈਂ ਬਹੁਤ ਨੂੰ ਜ਼ਿਆਦਾ ਜ਼ਿਆਦਾ ਮੈਂ ਤੁਹਾਡੇ ਮਾਧਿਅਮ ਦਾ ਰਾਹੀਂ ਮੈਂ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਮਗਰੋਂ ਵੀ ਜਦੋਂ ਵੀ ਤੁਹਾਡੇ ਬਾਅਦ 'ਚ ਜਿੰਨੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਮੈਂ ਨਹੀਂ ਦਿਖਾ ਸਕਦਾ, ਪਰ ਮੇਰੇ ਕੋਲ ਖੁਦ ਉਹਨਾਂ ਦੀ ਵੀਡੀਓ ਬਣਾ ਕੇ ਰੱਖੀਆਂ ਹੋਈਆਂ ਹੈਗੀਆਂ।
ਜੀ ਜੀ
ਠੀਕ ਹੈ, ਅਤੇ ਇਹਦੀ ਕਿਰਪਾ ਜਾਂ ਉੱਪਰ ਮੇਰੇ ਸਤਿਗੁਰ ਦੀ ਕਿਰਪਾ ਹੈ, ਮੈਨੂੰ ਖੁਦ ਨੂੰ ਵੀ ਨਹੀਂ ਪਤਾ। ਅਸੀਂ ਮਸਾਜ ਕਰਦੇ ਹਾਂ, ਦੁਆਵਾਂ ਦੇ ਕੇ ਜਾਂਦੇ ਆ ਜੀ।
ਕੀ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ਜੀ।
ਜੀ। ਸੋ ਇਹ ਸਨ ਡਾਕਟਰ ਜਸਪ੍ਰੀਤ ਕੌਰ ਤੇ ਸੁੱਖ ayurveda ਦੇ ਐਮਡੀ ਰਾਜਵਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇੱਥੇ ਮਸਾਜ ਕਰਕੇ ਉਹ ਨੀ ਮਸਾਜ ਦੇ ਨਾਲ ਹੀ, ਗਰੀਸ ਦੇ ਨਾਲ ਹੀ ਜਿਹੜੇ ਇੱਥੇ ਗੋਡਿਆਂ ਦੇ ਦਰਦ ਹੈਗੇ ਨੇ, ਮੋਢਿਆਂ ਦੇ ਦਰਦ ਹੈਗੇ ਨੇ, ਪਿੱਠ ਦੇ ਦਰਦ ਹੈਗੇ ਨੇ, ਉਹ ਦੂਰ ਕਰਦੇ ਨੇ। ਧੰਨਵਾਦ।